ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਫਿਰ ਇੱਕ ਵਾਰ ਸਵਾਗਤ ਹੈ। ਸਾਡੇ ਰੋਪੜ ਦੀ ਬਹੁਤ ਹੀ ਫੇਮਸ ਪੈਟ ਸ਼ਾਪ ਹੈ ਪੈਟ ਲਵਰਸ, ਤੇ ਸਾਡਾ ਓਗੀ ਪੰਜ ਸਾਲ ਦਾ ਹੋ ਗਿਆ ਤੇ ਇਹਦੀ ਫਸਟ medicatedbath ਮੈਂ ਕਰਾ ਰਿਹਾ ਇੱਥੇ। ਆ ਦੇਖੋ, ਹੁਣ ਕਟਿੰਗ ਹੋ ਰਹੀ ਹੈ ਇਹਦੀ। ਤੇ ਸਾਡੇ ਰੋਪੜ ਦੀ ਮੈਂ ਕਹਿ ਸਕਦਾ ਸਭ ਤੋਂ ਬੈਸਟ ਸ਼ਾਪ ਹੈ ਇਹ। ਇਹ ਲਿਆ ਵੀ ਮੈਂ ਇਹਨਾਂ ਕੋਲੋਂ ਸੀ ਸਿਰਫ ਵੀਹ ਕੁ ਦਿਨਾਂ ਦਾ, ਤੇ ਹੁਣ ਪੰਜਵੇਂ ਸਾਲ ਚ ਆਊਗੀ। ਤੇ ਬਹੁਤ ਪਿਆਰ ਨਾਲ ਤੁਹਾਡੇ ਪੈਟਸ ਨੂੰ ਟਰੀਟ ਕਰਦੇ ਆ ਡਾਕਟਰ ਸਾਹਿਬ। ਬਹੁਤ ਕੋਈ ਇੱਥੇ ਕਰ ਦਿਓ, ਥੱਲੇ ਕਰ ਦਿਓ।
ਥੱਲੇ ਨਹੀਂ ਹੋਣੀ ਸਰ।
ਲਓ ਜੀ, ਛਾਲ ਮਾਰਤੀ। ਹੁਣ ਵਲੌਗ ਨੂੰ ਰੋਕਦੇ ਵਿੱਚ। ਲਓ ਜੀ, ਕਟਿੰਗ ਚੱਲ ਰਹੀ ਹੈ ਓਗੀ ਦੀ। ਆਹ ਲੱਗੇ ਹੋਏ ਡਾਕਟਰ ਸਾਹਿਬ ਬਹੁਤ ਹੀ ਪਿਆਰ ਨਾਲ, ਤੇ ਫਿਰ medicatedbath ਹੋਊਗਾ ਇਹਦਾ। ਸੋ ਕਾਫੀ ਪੇਸ਼ੈਂਟ ਹੈ ਇਹਨਾਂ ਕੋਲ ਕਹਿ ਲਓ। ਜਦੋਂ ਮੈਂ ਆਇਆ, ਮੈਨੂੰ ਸਾਢੇ ਗਿਆਰਾਂ ਦੀ ਅਪਾਇੰਟਮੈਂਟ ਮਿਲੀ ਸੀ, ਤਾਂ ਮੇਰੇ ਤੋਂ ਪਹਿਲਾਂ ਹੀ ਚਾਰ ਪੰਜ ਆਲਰੇਡੀ ਅਲੱਗ-ਅਲੱਗ ਬਰੀਡ ਦੇ Dog medicated bath ਲਈ, ਵੈਕਸੀਨੇਸ਼ਨ ਲਈ ਜਾਂ ਹੋਰ ਟਰੀਟਮੈਂਟ ਲਈ ਇਹਨਾਂ ਕੋਲ ਆਏ ਹੋਏ ਸੀ। ਤੇ ਹੁਣ ਆਪਣਾ ਚੱਲ ਰਹੀ ਹੈ ਓਗੀ ਦੀ ਸਰਵਿਸ। ਕਟਿੰਗ ਤੋਂ ਬਾਅਦ ਪੂਰਾ ਜਿੱਦਾਂ ਆਪਣੇ ਲਾਉਂਦੇ ਆ ਸਲੂਨ ਚ ਨਾਈ, ਜ਼ੀਰੋ ਨੰਬਰ, ਜ਼ੀਰੋ ਨੰਬਰ ਹੈ ਜੀ?
ਹਾਂਜੀ ਸਰ।
ਹਾਂ, ਜ਼ੀਰੋ ਨੰਬਰ ਲੱਗ ਰਹੀ ਹੈ ਓਗੀ ਦੀ। ਸੋ ਫਸਟ ਐਕਸਪੀਰੀਅੰਸ ਹੈ medicatedbath. Pet lovers ਹੈ ਜੀ?
ਹਾਂਜੀ ਹਾਂਜੀ ਸਰ।
ਪੈਟ ਲਵਰ ਪੁਆਇੰਟ ਹੈ ਸਾਡੇ ਕਾਲਜ ਰੋਡ ਤੇ, ਬੈਕ ਸਾਈਡ ਤੇ, ਹਵੇਲੀ ਰੋਡ ਤੇ। ਸੋ ਰੋਪੜ ਦੇ ਜਿਹੜੇ ਵੀ ਪੈਟ ਲਵਰਸ ਹੈ, ਉਹ ਇੱਥੇ ਆ ਕੇ ਆਪਣੇ ਪੈਟਸ ਨੂੰ ਬੈਸਟ ਕੁਆਲਿਟੀ ਟਰੀਟਮੈਂਟ ਕਰਾ ਸਕਦੇ ਆ। ਸੋ ਅੱਜ ਦਾ ਵਲੌਗ ਬੜਾ ਇੰਟਰਸਟਿੰਗ ਹੋਣ ਜਾ ਰਿਹਾ, ਤੁਸੀਂ ਦੇਖੀ ਜਾਓ। ਇਹ ਤੋਂ ਬਾਅਦ medicatedbath ਹੋਊਗਾ ਇਹਦਾ ਤੇ ਨਾਲ ਡੀਵੋਰਮਿੰਗ ਹੋਊਗੀ। Thank you. ਲਓ ਜੀ, ਕਟਿੰਗ ਹੋ ਗਈ ਹੋਗੀ ਦੀ, ਤੇ ਹੁਣ ਇਹ ਵਾਸ਼ਰੂਮ ਏਰੀਆ ਆਏਗਾ। ਬਾਥ ਵਾਸ਼ ਨਹਾਉਣ ਵਾਸਤੇ ਆ ਗਿਆ ਹੋਗੀ ਬਾਥਰੂਮ ਚ। ਓਗੀ ਇੱਧਰ ਆਗੂ। ਕਟਿੰਗ ਪ੍ਰੋਪਰ ਹੋ ਚੁੱਕੀ ਹੈ ਤੇ ਹੁਣ ਵਾਸ਼ਰੂਮ ਏਰੀਆ, ਇੱਥੇ ਉਹਨਾਂ ਦਾ medicatedbath ਹੋਊਗਾ। ਤੇ ਇਹਦੇ ਸਤਾਰਾਂ ਸੌ ਰੁਪਏ ਚਾਰਜਸ ਲਏ ਆ ਲੈਬਰਾ ਦੇ, ਇਹ ਵੈਰੀ ਕਰਦਾ ਬਰੀਡ ਟੂ ਬਰੀਡ। ਤੇ ਫਸਟ ਕਟਿੰਗ ਸੀਗੀ, ਕਾਫੀ ਜ਼ੋਰ ਲੱਗਿਆ। ਮੈਂ ਤੇ ਨਾਲ ਜਿਹੜਾ ਅਸਿਸਟੈਂਟ ਸੀਗਾ ਡਾਕਟਰ ਸਾਹਿਬ ਦਾ, ਦੋਨਾਂ ਨੇ ਬੜੇ ਜ਼ੋਰ ਨਾਲ ਇਹ ਕਟਿੰਗ ਕਰਾਈ ਹੈ। ਹੁਣ medicatedbath ਦੀ ਤਿਆਰੀ ਹੈ। ਲਓ ਜੀ, ਥੈਂਕਫੁਲ ਹੈ ਡਾਕਟਰ ਸਾਹਿਬ ਦੇ। ਹੁਣ ਟੱਬ 'ਚ ਵੜ ਗਿਆ ਹੋਗੀ, medicatedbath ਤਿਆਰ ਹੈ। ਲਓ ਜੀ, ਓਗੀ ਦਾ medicatedbath ਹੋ ਗਿਆ ਕੰਪਲੀਟ। ਇੱਥੇ ਕਰਦੇ ਹਾਂ ਬਲੌਗ। Thank you.